ਪਿਛਲੇ 40 ਸਾਲਾਂ ਤੋਂ ਨਾਭਾ ਦੀ ਕਰਤਾਰ ਕਲੋਨੀ ਵਿੱਚ ਨਿਭਾਈ ਜਾ ਰਹੀ ਲੰਗਰ ਦੀ ਸੇਵਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਰਵਿੰਦਰ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਹਰਵਿੰਦਰ ਬਾਈ ਜੀ, ਕਿੰਨੇ ਸਾਲਾਂ ਤੋਂ ਲੰਗਰ ਚੱਲ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦਾ ਨਾਮ ਹੈਗਾ ਜੀ ਕਰਤਾਰ ਕਲੋਨੀ, ਪਿੰਡ ਨਾਭਾ। ਸਾਡਾ ਇਹ ਲੰਗਰ ਪਿਛਲੇ 40 ਸਾਲ ਤੋਂ ਚੱਲ ਰਿਹਾ ਜੀ। ਅੱਜ ਇਹ 40ਵਾਂ ਲੰਗਰ ਹੈ ਜੀ, ਅਤੇ ਜਿਸ ਦੇ ਵਿੱਚ ਸਾਡਾ ਸਾਰਾ ਪਿੰਡ, ਸਾਰਾ ਨਗਰ ਇਹਦੇ ਵਿੱਚ ਸਹਿਯੋਗ ਕਰਦਾ। ਸਾਡੇ ਸੇਵਾਦਾਰਾਂ ਦੇ ਵਿੱਚ ਇਹ 5 ਸਾਲ ਦੇ ਬੱਚੇ ਤੋਂ ਲੈ ਕੇ 80 ਸਾਲ ਦੇ ਬਜ਼ੁਰਗ ਤੱਕ ਸਾਡੇ ਸੇਵਾਦਾਰ ਨੇ। ਸਾਡੀ ਕਮੇਟੀ ਅੱਡ ਬਣੀ ਹੋਈ ਆ। ਸਾਡੇ ਸੇਵਾਦਾਰ ਜਿਹੜੇ ਨੇ ਵਲੰਟੀਅਰ, ਉਹ ਕਮੇਟੀ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ। ਸਾਡੇ ਪਿੰਡ ਦਾ ਪੂਰਾ ਭਾਈਚਾਰਾ, ਸਾਡੇ ਨਾਲ ਮਹੰਤ ਜੀ ਖੜ੍ਹੇ ਨੇ, ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਇਹ ਐਕਸ ਸਰਵਿਸਮੈਨ ਖੜ੍ਹੇ ਨੇ। ਸਾਡਾ ਪਿੰਡ ਦਾ ਹਰ ਇੱਕ, ਸਾਡੇ ਨਾਲ ਅਰਜੁਨ ਅਵਾਰਡੀ ਇਹ ਸਾਡੇ ਚਾਚਾ ਜੀ ਖੜ੍ਹੇ ਨੇ। ਸਾਡਾ ਇਹ ਪਿੰਡ ਜਿਹੜਾ ਜੀ, ਇੱਕ ਤੁਸੀਂ ਇਹਨੂੰ ਮਿਸਾਲ ਦੇ ਤੌਰ 'ਤੇ ਲੈ ਸਕਦੇ ਹੋ, ਪੇਂਡੂ ਭਾਈਚਾਰੇ ਦੇ ਤੌਰ 'ਤੇ ਸਾਡੇ ਪਿੰਡ ਨੂੰ ਤੁਸੀਂ ਦੇਖ ਸਕਦੇ ਹੋ।
ਤੇ ਲੰਗਰ ਦੀ ਗੱਲ ਕਰੀਏ ਤੇ ਸਭਾ ਦੇ ਤਿੰਨੇ ਦਿਨ ਲੰਗਰ ਚੱਲਦਾ ਜੀ?
ਸਭਾ ਦੇ ਤਿੰਨੇ ਦਿਨ ਲੰਗਰ ਚੱਲਦਾ। ਜਿਵੇਂ ਅੱਜ ਮਾੜਾ ਜਿਹਾ ਮੌਸਮ ਥੋੜ੍ਹਾ ਹੋਰ ਆ, ਜੇ ਰਾਸ਼ਨ ਬਚ ਗਿਆ ਜੀ, ਹੋ ਸਕਦਾ ਕੱਲ੍ਹ ਨੂੰ ਵੀ ਚਲਾਈਏ, ਹੋ ਸਕਦਾ।
ਕੱਲ੍ਹ ਨੂੰ ਵੀ ਚਲਾਈਏ। ਤੇ ਇੱਕ ਹੋਰ ਸੁਣਨ ਨੂੰ ਮਿਲਿਆ ਕਿ ਲੱਸੀ ਵੀ ਚਲਾਉਂਦੇ ਹੋ ਤੁਸੀਂ?
ਲੱਸੀ ਤੇ ਚਾਹ 24 ਘੰਟੇ ਹੈ।
ਚਾਹ। ਠੰਡ 'ਚ ਲੱਸੀ ਕੌਣ ਚਲਾਉਂਦਾ?
ਦੇਖੋ ਜੀ, ਠੰਡ ਦੇ ਵਿੱਚ ਲੱਸੀ ਇਹ ਆ, ਇਹ ਪ੍ਰਸ਼ਾਸਨ ਦੇ ਮਾੜੇ ਹਾਲਾਤ ਨੇ। ਸਾਡਾ 8 ਪਿੰਡਾਂ ਦਾ ਪੀਣ ਵਾਲਾ ਪਾਣੀ ਖਰਾਬ ਹੈ, ਜਿਹਦੇ ਕਰਕੇ ਅਸੀਂ ਲੱਸੀ ਚਲਾਉਂਦੇ ਹਾਂ।
ਠੀਕ ਹੈ। ਲੱਸੀ।
ਲੱਸੀ ਅਸੀਂ ਧੰਗੇੜਾ ਸਾਹਿਬ ਗੁਰੂ ਘਰ ਤੋਂ ਲਿਆਉਂਦੇ, ਸਿੱਸਰ ਗੁਰੂ ਘਰ ਤੋਂ ਲਿਆਉਂਦੇ ਹਾਂ, ਉੱਧਰ ਸ਼ੀਟਾਂ ਵਾਲੇ ਗੁਰੂ ਘਰ ਤੋਂ ਲਿਆਉਂਦੇ ਹਾਂ। ਉਹਨਾਂ ਦਾ ਪੀਣ ਵਾਲਾ ਪਾਣੀ ਠੀਕ ਆ, ਸਾਡੇ ਪਿੰਡ ਦਾ ਪਾਣੀ ਪੀਣ ਵਾਲਾ ਖਰਾਬ ਹੈ। ਅਸੀਂ ਲੱਸੀ ਚਲਾਉਂਦੇ ਹਾਂ, ਲੇਕਿਨ ਲੱਸੀ ਦੇ ਵਿੱਚ ਗਰਮ ਪਾਣੀ, ਜੀਰਾ, ਕਾਲੀਆਂ ਮਿਰਚਾਂ ਅਤੇ ਹੋਰ ਆਯੁਰਵੈਦ ਦਾ ਅਸੀਂ ਪਾ ਕੇ ਉਸ ਦੀ ਜਿਹੜੀ ਠਾਰ ਹੈ, ਠਾਰ ਨੂੰ ਤੋੜ ਕੇ ਅਸੀਂ ਲੱਸੀ ਚਲਾਉਂਦੇ।
ਮਤਲਬ ਪਾਣੀ ਖਰਾਬ ਹੋਣ ਦੇ ਕਾਰਨ ਲੱਸੀ ਚਲਾਉਂਦੇ?
ਹਾਂਜੀ ਹਾਂ।
ਅੱਛਾ, ਠੀਕ ਹੈ। ਤੇ ਹੋਰ ਕਾਹਦਾ ਕਾਹਦਾ ਲੰਗਰ ਲੱਗਦਾ ਜੀ? ਦਾਲ ਫੁਲਕੇ ਦਾ?
ਦਾਲ ਫੁਲਕਾ, ਮਿਕਸ ਸਬਜ਼ੀ ਚੱਲਦੀ ਹੈ ਜੀ।
ਇਹ ਚਣੇ ਜੀ, ਰਾਜਮਾ ਚੌਲ ਵੀ ਚੱਲੇ ਨੇ, ਰਾਜਮਾ ਸਬਜ਼ੀ ਵੀ ਚੱਲੀ ਹੈ, ਰਾਜਮਾ ਫੁਲਕਾ, ਮਿੱਠੇ ਚੌਲ ਚੱਲੇ ਨੇ, ਦੇਗ ਚੱਲੀ ਹੈ ਜੀ। ਮੇਨ ਗੱਲ ਜਿਹੜੀ ਹੈ।
ਅੱਜ ਕਾਹਦਾ, ਕੜੀ ਚਾਵਲ?
ਅੱਜ ਕੜੀ ਚਾਵਲ ਹੈ। ਜੇ ਮੌਸਮ ਸਾਫ਼ ਹੋਇਆ ਫੁਲਕੇ ਚਲਾਵਾਂਗੇ, ਜੇ ਮੌਸਮ ਸਾਫ਼ ਨਾ ਹੋਇਆ ਫਿਰ ਕੜੀ ਚੌਲ ਹੀ ਚੱਲੂਗੇ।
ਕੀ ਨਾਮ ਹੈ ਮਹੰਤ ਜੀ?
ਮੇਰਾ ਨਾਮ ਨਰਿੰਦਰ ਗਿਰੀ।
ਕੀ ਕਹਿਣਾ ਚਾਹੁੰਦੇ ਹੋ ਜੀ ਸਭਾ ਦੇ ਦਿਨਾਂ ਦੇ ਵਿੱਚ? ਤੁਸੀਂ ਸ਼ਰਮਾ ਪਰਿਵਾਰ ਨਾਲ ਲਿੰਕ ਰੱਖਦੇ ਹੋ, ਮੈਨੂੰ ਪਤਾ ਲੱਗਿਆ, ਤੇ ਤੁਸੀਂ ਵੀ ਕਹਿੰਦੇ ਬਠਿੰਡੇ ਤੋਂ, ਵੈਸੇ ਤੁਸੀਂ ਉੱਥੇ ਹੁੰਦੇ ਹੋ ਤੇ ਹੈ ਇਸ ਜਗ੍ਹਾ ਦੇ ਹੋ, ਪਰ ਸਪੈਸ਼ਲ ਆਉਣੇ ਹੋ ਲੰਗਰ?
ਸਪੈਸ਼ਲ ਆਉਂਦੇ ਆ ਜੀ।
ਠੀਕ ਹੈ।
ਅਸੀਂ ਬਚਪਨ ਤੋਂ ਹੀ ਇਸ ਸੰਗਤ ਨਾਲ ਜੁੜੇ ਹੋਏ ਹਾਂ, ਸਾਡੇ ਪਿੰਡ ਦਾ ਕੰਮ ਆ।
ਠੀਕ ਹੈ ਜੀ।
ਤੇ ਸੇਵਾ ਲੱਗੀ ਹੋਈ ਆ, ਬੱਚੇ ਤੋਂ ਲੈ ਕੇ ਸਾਰੇ ਬਜ਼ੁਰਗ ਨੇ ਜਿਹੜੇ ਤੁਹਾਡੇ ਸਾਹਮਣੇ ਖੜੇ ਆ, ਸਾਰੇ ਇਸ ਸੇਵਾ 'ਚ ਆਪਣਾ ਯੋਗਦਾਨ ਪਾਉਂਦੇ ਨੇ ਔਰ ਐਵੇਂ ਹੀ ਅਸੀਂ ਚਾਹੁੰਦੇ ਹਾਂ ਹਰ ਸਾਲ ਇਸ ਤਰ੍ਹਾਂ ਹੀ ਇਹ ਲੰਗਰ ਚੱਲਦਾ ਰਹੇ।
ਠੀਕ, ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਕਿ ਮਿਲ ਜੁਲ ਕੇ ਰਹੋ, ਸਾਰੇ ਧਰਮਾਂ ਦਾ ਸਨਮਾਨ ਕਰੋ।
ਠੀਕ। ਠੀਕ ਹੈ।
ਲੇਕਿਨ ਬਰਸਾਤ ਕਰਕੇ ਮੂਲੀਆਂ ਵਾਲੇ ਸਾਡੇ ਪਰੌਂਠੇ ਬਣਨੇ ਸੀ, ਮੂਲੀਆਂ ਵਾਲੇ ਪਾ ਦੇਖੋ, ਮੂਲੀਆਂ ਕੱਦੂਕਸ ਕਰੀਆਂ ਹੋਈਆਂ ਨੇ, ਲੇਕਿਨ ਬਰਸਾਤ ਕਰਕੇ ਥੋੜਾ।
ਮੂਲੀਆਂ ਵੀ ਪਰੌਂਠੇ ਚੱਲਦੇ ਨੇ?
ਚੱਲਦੇ ਨੇ ਜੀ। ਮੇਥੀ ਵਾਲੇ ਪਰੌਂਠੇ ਚੱਲਦੇ।
ਲੱਸੀ ਸਾਡੀ ਆਮ ਆ। ਠੀਕ ਹੈ ਜੀ, ਲੱਸੀ ਦਿਖਾਓ। ਹਾਂ।
ਲੱਸੀ ਦੇ ਡਰਮ ਭਰੇ ਪਏ ਨੇ ਜੀ ਸਾਡੇ, ਆਹ ਦੇਖੋ।
प्रॉपर्टी बेचने और खरीदने के लिए संपर्क करें फेयर डील प्रॉपर्टीज।